ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ ਜੀ, Amritsariya mal jain ਵੱਲੋਂ। ਲੋ ਜੀ, ਸਾਢੇ ਚਾਰ ਸੌ ਰੇਂਜ ਕਾਟਨ ਦੁਪੱਟੇ ਨਾਲ ਸੂਟ ਲੈ ਕੇ ਆਏ ਜੀ। ਬਹੁਤ ਹੀ ਜ਼ਿਆਦਾ ਡਿਮਾਂਡ ਆ ਰਹੀ ਸੀ ਕਸਟਮਰ ਦੀ। ਅਲਟੀਮੇਟ ਡਿਜ਼ਾਈਨ ਆ ਜੀ, ਸਾਰੇ ਡਿਜ਼ਾਈਨ ਓਪਨ ਕਰਕੇ ਦਿਖਾਊਂਗਾ, ਕੱਲਾ ਕੱਲਾ ਡਿਜ਼ਾਈਨ, ਕੱਲਾ ਕੱਲਾ ਸੂਟ ਓਪਨ ਕਰਕੇ ਦਿਖਾਊਂਗਾ। ਵੀਡੀਓ ਲਾਸਟ ਤੱਕ ਦੇਖਿਓ ਤੇ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਕੱਲਾ ਕੱਲਾ ਡਿਜ਼ਾਈਨ ਓਪਨ ਕਰਕੇ ਦਿਖਾਵਾਂਗੇ ਜੀ। ਅਲਟੀਮੇਟ ਡਿਜ਼ਾਈਨ ਆਏ ਹੋਏ ਨੇ ਸਾਰੇ, ਬਿਊਟੀਫੁਲ ਡਿਜ਼ਾਈਨ ਨੇ। ਤੁਹਾਨੂੰ ਸਾਰੇ ਪੀਸ ਦਿਖਾਊਂਗਾ ਓਪਨ ਕਰਕੇ। ਲਓ ਜੀ, ਆ ਪਹਿਲਾ ਡਿਜ਼ਾਈਨ ਤੇ ਮਾਰੋ ਨਿਗਾਹ ਜੀ, ਸਭ ਤੋਂ ਸੋਹਣਾ ਡਿਜ਼ਾਈਨ ਤੇ ਸਭ ਦਾ ਫੇਵਰੇਟ ਡਿਜ਼ਾਈਨ। ਨੈਕ ਦੇ ਉੱਤੇ ਹੈਂਡ ਵਰਕ ਕਰਿਆ ਹੋਇਆ ਜੀ, ਮਿਰਰ ਵਰਕ ਦਾ ਕੰਮ ਹੈ। ਆ ਬਰੀਕੀਆਂ ਨਿਗਾਹ ਕਰਾ ਦਿਓ। ਅਲਟੀਮੇਟ ਡਿਜ਼ਾਈਨ ਬਣਿਆ ਹੋਇਆ ਜੀ। ਇਹਦੇ ਵਿੱਚ ਪੂਰੇ ਚਾਰ ਰੰਗ ਆਣਗੇ। ਮੈਚਿੰਗ ਬੋਟਮ ਹੈ, ਲਹਿਰੀਆ ਦੁਪੱਟਾ ਬੜਾ ਸੋਹਣਾ ਬਣਿਆ ਹੋਇਆ, ਕੰਬੀਨੇਸ਼ਨ ਬਹੁਤ ਪਿਆਰਾ ਇਹਦਾ। ਆ ਲਓ, ਦੁਪੱਟਾ ਵੀ ਬਿਲਕੁਲ ਸੌਫਟ ਕੁਆਲਿਟੀ ਦਾ ਆਏਗਾ, ਪਿਓਰ ਕਾਟਨ ਦਾ ਖੁੱਲਾ ਡੁੱਲਾ ਦੁਪੱਟਾ। ਸਾਢੇ ਚਾਰ ਸੌ ਪ੍ਰਾਈਸ ਰਹੇਗਾ ਜੀ। ਮਾਰਕੀਟ ਦੇ ਵਿੱਚ ਘੱਟੋ ਘੱਟ ਵੀ ਨਾ ਨਾ ਕਰਦੇ ਪੰਜ ਸੌ, ਸਾਢੇ ਪੰਜ ਸੌ ਤੋਂ ਘੱਟ ਕੋਈ ਨਹੀਂ ਸੇਲ ਕਰਦਾ। ਚਾਰ ਰੰਗ ਨੇ, ਚਾਰੇ ਰੰਗ ਬੜੇ ਸੋਹਣੇ ਨੇ। ਇਹਦੇ ਚਾਰ ਦੇ ਚਾਰ ਰੰਗ ਦਿਖਾਣਾ ਤੁਹਾਨੂੰ। ਆ ਲਓ, ਇੱਕ ਰੰਗ ਆਊਗਾ ਜੀ ਇਹਦੇ ਵਿੱਚ ਗਾਜਰੀ ਕਲਰ, ਬੜਾ ਪਿਆਰਾ ਕਲਰ ਹੈ, ਅਲਟੀਮੇਟ ਕਲਰ ਹੈ ਜੀ। ਇੱਕ ਗਾਜਰੀ ਕਲਰ ਆ ਗਿਆ ਜੀ, ਇੱਕ ਆਏਗਾ ਜੀ ਲੈਮਨ ਕਲਰ। ਅਜੇ ਪੀਸ ਹੁਣੀ ਆਇਆ ਜੀ, ਤੁਹਾਡੇ ਅੱਗੇ ਸ਼ੇਅਰ ਕਰ ਰਿਹਾ ਵੀਡੀਓ ਬਣਾ ਕੇ। ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਜੀ ਪਿੰਕ, ਹੌਟ ਪਿੰਕ ਕਲਰ। ਲੋ ਜੀ, ਚੈੱਕ ਕਰੋ, ਕਲਰ ਚੈੱਕ ਕਰੋ ਕਿੰਨੇ ਪਿਆਰੇ ਨੇ। ਲੋ ਜੀ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ ਡਿਜ਼ਾਈਨ, ਬੜਾ ਸੋਹਣਾ ਡਿਜ਼ਾਈਨ ਹੈ। ਸਾਢੇ ਚਾਰ ਸੌ ਪ੍ਰਾਈਸ ਰਹੇਗਾ ਜੀ, ਸਾਢੇ ਚਾਰ ਸੌ। ਲੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਲੋ ਜੀ, ਸਾਢੇ ਚਾਰ ਸੌ ਦੀ ਰੇਂਜ 'ਚ ਹੈਂਡ ਵਰਕ ਕਰਿਆ ਹੋਇਆ ਜੀ। ਅਲਟੀਮੇਟ ਡਿਜ਼ਾਈਨ, ਪਿਓਰ ਕਾਟਨ ਹੈ, ਜਿਵੇਂ ਮਰਜ਼ੀ ਡੇਲੀ ਵੇਅਰ, ਜਿਵੇਂ ਮਰਜ਼ੀ ਯੂਜ਼ ਕਰੋ, ਅਲਟੀਮੇਟ ਪੀਸ ਨੇ। ਔਰ ਪ੍ਰਿੰਟਿੰਗ ਬਹੁਤ ਸੋਹਣੀ ਹੈ, ਨਾਲ ਦੁਪੱਟੇ ਵੀ ਨਾਲ ਆ। ਸਾਢੇ ਚਾਰ ਸੌ ਦੀ ਰੇਂਜ। ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ ਤਿੰਨ। ਇੱਕ ਮਿਲੇਗਾ ਯੈਲੋ ਕਲਰ, ਇੱਕ ਮਿਲੇਗਾ ਗਾਜਰੀ ਕਲਰ। ਕਲਰ ਤਿੰਨੇ ਸੋਹਣੇ ਆ। ਲੋ ਜੀ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ ਡਿਜ਼ਾਈਨ, ਵੀ ਸ਼ੇਪ ਦੇ ਵਿੱਚ ਨਵਾਂ ਡਿਜ਼ਾਈਨ ਲਾਂਚ ਕਰਿਆ ਹੋਰ, ਬੜਾ ਪਿਆਰਾ ਡਿਜ਼ਾਈਨ ਹੈ, ਅਲਟੀਮੇਟ ਡਿਜ਼ਾਈਨ ਹੈ, ਕਲਰ ਕੰਬੀਨੇਸ਼ਨ ਬੜਾ ਪਿਆਰਾ ਹੈ। ਆ ਦੇਖੋ, ਵੀ ਸ਼ੇਪ ਨੈਕ ਹੈ, ਅਲਟੀਮੇਟ ਡਿਜ਼ਾਈਨ ਹੈ, ਲੈਂਥ ਵੀ ਇਹਦੀ ਪੂਰੀ ਐਨ, ਨਾਲ ਦੁਪੱਟਾ ਵੀ ਕਾਟਨ ਦਾ ਦੇਣਾ ਵਧੀਆ। ਸਾਢੇ ਚਾਰ ਸੌ ਪ੍ਰਾਈਸ ਜੀ, ਸਾਢੇ ਚਾਰ ਸੌ ਰੇਂਜ 'ਚ ਅਲਟੀਮੇਟ ਡਿਜ਼ਾਈਨ, ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ। ਲੋ ਜੀ, ਇੱਕ ਡਿਜ਼ਾਈਨ ਆਏਗਾ ਬੜਾ ਸੋਹਣਾ ਡਿਜ਼ਾਈਨ ਆ ਵਾਲਾ, ਸਪੈਸ਼ਲ ਡਿਜ਼ਾਈਨ। ਇਹਦੇ ਵਿੱਚ ਵੀ ਚਾਰ ਰੰਗ ਨੇ। ਪ੍ਰਿੰਟਿੰਗ ਚੈੱਕ ਕਰੋ, ਨੈਕ ਤੇ ਵਰਕ ਆਏਗਾ ਬੜਾ ਪਿਆਰਾ, ਅਲਟੀਮੇਟ ਵਰਕ ਹੈ, ਮੈਚਿੰਗ ਬਾਟਮ ਹੈ, ਦੁਪੱਟਾ ਕਾਟਨ ਦਾ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਜ਼ਬਰਦਸਤ ਪ੍ਰਿੰਟਿੰਗ ਹੈ, ਬਿਊਟੀਫੁਲ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ, ਬੜੇ ਪਿਆਰੇ ਕਲਰ ਨੇ। ਇੱਕ ਕਲਰ ਆਏਗਾ ਜੀ ਇਸ ਚ ਮਸਟਰਡ ਕਲਰ, ਬੜਾ ਪਿਆਰਾ ਕਲਰ ਹੈ। ਇੱਕ ਕਲਰ ਆਏਗਾ ਇਸ ਚ ਪਰਪਲ ਵਾਈਨ। ਸਾਰੇ ਕਲਰ ਸੋਹਣੇ ਨੇ, ਸਾਰੇ ਰੰਗ ਪਿਆਰੇ ਨੇ। ਇੱਕ ਆਏਗਾ ਪਰਪਲ ਵਾਈਨ ਤੇ ਇੱਕ ਆਏਗਾ ਇਹਦੇ ਵਿੱਚ ਰੈੱਡ ਗਾਜਰੀ, ਆ ਗਾਜਰੀ ਜਿਹਾ ਕਲਰ ਹੈ। ਸੋ ਸਾਰੇ ਕਲਰ ਪਿਆਰੇ ਨੇ, ਚਾਰ ਰੰਗ ਇਹਦੇ ਵਿੱਚ ਆ ਗਏ। ਇੱਕ ਡਿਜ਼ਾਈਨ ਆਏਗਾ ਜੀ, ਬੜਾ ਪਿਆਰਾ ਡਿਜ਼ਾਈਨ ਆਇਆ, ਸਪੈਸ਼ਲ ਡਿਜ਼ਾਈਨ ਆ ਵਾਲਾ। ਇਹਦੇ ਵਿੱਚ ਵੀ ਚਾਰ ਰੰਗ ਨੇ, ਨੈਕ ਦੇ ਉੱਤੇ ਹੈਂਡ ਵਰਕ ਕਰਿਆ ਹੋਇਆ। ਰੇਟ ਸਾਢੇ ਚਾਰ ਸੌ ਜੀ, ਸਾਢੇ ਚਾਰ ਸੌ ਰੇਂਜ ਇਹ ਵਰਕ ਨਹੀਂ ਮਿਲਦਾ। ਸਾਢੇ ਚਾਰ ਸੌ ਰੇਂਜ ਵਧੀਆ ਕੁਆਲਿਟੀ, ਵਿਰਾਸਤ ਦਾ ਮਾਲ ਹੈ, ਬ੍ਰਾਂਡ ਦਾ ਮਾਲ ਹੈ, ਮਿਲ ਮੇਡ ਹੈ। ਲੋ ਜੀ, ਆਹ ਦੁਪੱਟਾ ਜੀ ਇਹਦੇ ਨਾਲ ਬਿਲਕੁਲ ਸੌਫਟ ਕੁਆਲਿਟੀ ਦਾ ਦੁਪੱਟਾ ਆਏਗਾ ਜੀ, ਹਜੇ ਫਰੈਸ਼ ਪੀਸ ਹੁਣੀ ਆਏ ਆ। ਲਓ ਜੀ, ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਸੋਹਣਾ। ਇਹਦੇ ਵਿੱਚ ਰੰਗ ਮਿਲਣਗੇ ਤੁਹਾਨੂੰ ਚਾਰ। ਇੱਕ ਮਿਲੂਗਾ ਜੀ ਸਕਾਈ ਜਿਹਾ ਕਲਰ, ਪਾਊਡਰ ਬਲੂ ਜਿਹਾ। ਇੱਕ ਆਏਗਾ ਇਸ ਦੇ ਵਿੱਚ ਜੀ ਰਾਮਾ ਗ੍ਰੀਨ ਜਿਹਾ ਕਲਰ। ਇੱਕ ਆਏਗਾ ਜੀ ਆਹ ਵਾਲਾ ਆਈਸ ਬਲੂ। ਚਾਰ ਰੰਗ ਇਹਦੇ ਵਿੱਚ ਆ ਗਏ ਜੀ। ਇੱਕ ਆਏਗਾ ਸੋਲੋ ਬਲੈਕ ਜੀ ਸਪੈਸ਼ਲ, ਨੈਕ ਦੇ ਉੱਤੇ ਹੈਂਡ ਵਰਕ ਜੀ, ਅਲਟੀਮੇਟ ਡਿਜ਼ਾਈਨ, ਬਿਊਟੀਫੁਲ ਡਿਜ਼ਾਈਨ। ਦੁਪੱਟਾ ਨਾਲ ਆਏਗਾ ਕੰਬੀਨੇਸ਼ਨ ਦੇ ਵਿੱਚ ਵਾਈਟ ਦੁਪੱਟਾ, ਬੜਾ ਸੋਹਣਾ, ਪ੍ਰਿੰਟਿੰਗ ਬੜੀ ਜ਼ਬਰਦਸਤ ਹੈ ਦੁਪੱਟੇ ਦੀ। ਆ ਲਓ, ਸਾਢੇ ਚਾਰ ਸੌ ਪ੍ਰਾਈਸ, ਸਾਢੇ ਚਾਰ ਸੌ ਜੀ। ਲੋ ਜੀ, ਇੱਕ ਡਿਜ਼ਾਈਨ ਆਏਗਾ ਜੀ, ਬੜਾ ਸੋਹਣਾ ਡਿਜ਼ਾਈਨ ਆਏਗਾ, ਅਲਟੀਮੇਟ ਡਿਜ਼ਾਈਨ ਹੈ। ਚਾਰ ਰੰਗ ਨੇ, ਪ੍ਰਿੰਟਿੰਗ ਬੜੀ ਸੋਹਣੀ ਹੈ, ਡਿਜੀਟਲ ਪ੍ਰਿੰਟਿੰਗ ਹੈ। ਆ ਲਓ, ਆ ਲਓ, ਫਰੰਟ ਬੈਕ ਦੀ ਪ੍ਰਿੰਟਿੰਗ ਆਏਗੀ। ਆ ਲਓ, ਚੈੱਕ ਕਰੋ, ਆ ਬਾਰਡਰ ਸਟਾਈਲ, ਆ ਬਾਟਮ ਮੈਚਿੰਗ, ਆ ਦੁਪੱਟਾ। ਚਾਰ ਰੰਗ ਆਣਗੇ ਜੀ ਇਹਦੇ, ਚਾਰੇ ਰੰਗ ਬੜੇ ਸੋਹਣੇ ਨੇ। ਬ੍ਰਾਈਟ ਕਲਰ ਚਾਰਟ ਹੈ, ਚਾਰੇ ਰੰਗ ਪਿਆਰੇ ਨੇ। ਇੱਕ ਮੋਰ ਪੰਖੀ ਰਾਮਾ ਗ੍ਰੀਨ, ਬੜਾ ਪਿਆਰਾ ਕਲਰ ਹੈ। ਇੱਕ ਆਏਗਾ ਇਸ 'ਚ ਜਾਮਨੀ ਪਰਪਲ ਕਲਰ, ਸਾਰੇ ਪਿਆਰੇ ਨੇ। ਲੋ ਜੀ, ਇੱਕ ਆਏਗਾ ਬ੍ਰਾਈਟ ਯੈਲੋ। ਆ ਲੋ, ਚਾਰ ਰੰਗ ਇਹਦੇ ਵਿੱਚ ਆ ਗਏ ਜੀ। ਇੱਕ ਡਿਜ਼ਾਈਨ ਆਏਗਾ ਆਹ ਵਾਲਾ, ਬੜਾ ਪਿਆਰਾ ਡਿਜ਼ਾਈਨ ਹੈ ਜੀ, ਅਲਟੀਮੇਟ ਡਿਜ਼ਾਈਨ ਹੈ। ਚਾਰ ਰੰਗ ਇਹਦੇ ਵਿੱਚ ਆਣਗੇ। ਸਭ ਨੂੰ ਬੇਨਤੀ ਹੈ ਕਿ ਵੀਡੀਓ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਲੋ ਜੀ, ਡਿਜ਼ਾਈਨ ਸਾਰੇ ਬਿਊਟੀਫੁਲ ਆ, ਅਲਟੀਮੇਟ ਡਿਜ਼ਾਈਨ ਆ। ਆਹ ਦੁਪੱਟਾ ਜੀ ਨਾਲ ਇਹਦੇ, ਦੁਪੱਟਾ ਵੀ ਬੜਾ ਸੋਹਣਾ ਇਹਦਾ, ਬਿਲਕੁਲ ਸੌਫਟ ਕੁਆਲਿਟੀ ਦਾ ਦੁਪੱਟਾ ਆਏਗਾ ਜੀ ਕਾਟਨ ਦਾ। ਆ ਲਓ, ਚੈੱਕ ਕਰੋ, ਇਹਦੇ ਵਿੱਚ ਰੰਗ ਮਿਲਣਗੇ ਚਾਰ ਜੀ। ਇੱਕ ਲਵੈਂਡਰ ਕਲਰ ਜੀ, ਇੱਕ ਯੈਲੋ ਕਲਰ ਜੀ ਤੇ ਇੱਕ ਹੌਟ ਪਿੰਕ ਕਲਰ ਜੀ। ਚਾਰ ਰੰਗ ਇਹਦੇ ਵਿੱਚ ਆ ਗਏ। ਇੱਕ ਡਿਜ਼ਾਈਨ ਆਏਗਾ, ਬੜਾ ਜ਼ਬਰਦਸਤ ਡਿਜ਼ਾਈਨ ਹੈ ਜੀ, ਆਰੀ ਦਾ ਵਰਕ ਕਰਿਆ, ਡਿਜੀਟਲ ਪ੍ਰਿੰਟਿੰਗ ਹੈ। ਪ੍ਰਿੰਟਿੰਗ ਚੈੱਕ ਕਰੋ, ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਸਾਰਾ ਆਰੀ ਦਾ ਕੰਮ, ਮੈਚਿੰਗ ਬਾਟਮ ਨਾਲ ਟੂ ਬਾਈ ਟੂ ਕਾਟਨ ਦਾ ਵਧੀਆ ਮਲ ਕਾਟਨ ਦਾ ਦੁਪੱਟਾ ਆਏਗਾ ਜੀ। ਚਾਰ ਰੰਗ ਇਹਦੇ ਵਿੱਚ। ਆ ਲਓ, ਇੱਕ ਰੰਗ ਆਏਗਾ ਜੀ ਇਹਦੇ ਵਿੱਚ ਫਰੋਜ਼ੀ, ਫਰੋਜ਼ੀ ਡਿਫਰੈਂਟ ਜਿਹਾ ਕਲਰ ਹੈ। ਇੱਕ ਆਏਗਾ ਜਿਸ ਦੇ ਵਿੱਚ ਬੜਾ ਪਿਆਰਾ ਬਰਾਊਨ ਜਿਹਾ ਕਲਰ, ਚਾਕਲੇਟ ਜਿਹਾ ਕਲਰ, ਨਵਾਂ ਜਿਹਾ ਰੰਗ ਹੈ। ਇੱਕ ਆਏਗਾ ਇਸ ਦੇ ਵਿੱਚ ਗਾਜਰੀ ਕਲਰ। ਚਾਰ ਰੰਗ ਇਹਦੇ ਵਿੱਚ ਆ ਗਏ ਜੀ। ਇੱਕ ਡਿਜ਼ਾਈਨ ਆਏਗਾ ਜੀ, ਬੜਾ ਸੋਹਣਾ ਡਿਜ਼ਾਈਨ ਆ ਵਾਲਾ, ਸਪੈਸ਼ਲ ਡਿਜ਼ਾਈਨ ਜੀ। ਚਾਰ ਰੰਗ ਇਹਦੇ ਵਿੱਚ ਨੇ। ਨੈਕ ਤੇ ਪੱਟੀ ਲੱਗੀ ਹੋਈ ਹੈ, ਪ੍ਰਿੰਟ ਪੱਟੀ ਲਗਾ ਕੇ ਬਾਟਮ ਨਾਲ ਦੀ, ਉੱਪਰ ਲੈਸ ਵਰਕ ਕਰਿਆ ਹੋਇਆ। ਆ ਲਓ, ਆ ਬਾਟਮ ਆ ਗਈ। ਚਾਰ ਰੰਗ ਇਹਦੇ ਵਿੱਚ ਮਿਲ ਜਾਣਗੇ। ਦੁਪੱਟਾ ਵੀ ਸੋਹਣਾ ਇਹਦਾ, ਡਿਜ਼ਾਈਨਿੰਗ ਅਲਟੀਮੇਟ ਹੈ। ਰੇਟ ਸਾਢੇ ਚਾਰ ਸੌ ਜੀ, ਪ੍ਰਾਈਸ ਚਾਰ ਸੌ ਪੰਜਾਹ ਰੁਪਏ, ਹੋਲਸੇਲ ਪ੍ਰਾਈਸ ਹੈ ਜੀ ਚਾਰ ਸੌ ਪੰਜਾਹ। ਇੱਕ ਕਲਰ ਮਿਲੇਗਾ ਗ੍ਰੇ, ਇੱਕ ਮਿਲੇਗਾ ਇਸ 'ਚ ਯੈਲੋ ਮਸਟਰਡ। ਚਾਹੇ ਤੁਸੀਂ ਸੇਲ ਕਰਨ ਵਾਸਤੇ ਲੈ ਲਓ, ਚਾਹੇ ਜਿੱਦਾਂ ਮਰਜ਼ੀ ਲੈ ਲਓ, ਚਾਹੇ ਘਰੇ ਪਾਉਣ ਵਾਸਤੇ ਲੈ ਲਓ, ਸਿੰਗਲ ਪੀਸ ਵੀ ਦੇ ਦਾਂਗੇ। ਸਾਢੇ ਚਾਰ ਸੌ। ਕਲਰ ਦੇਖੋ, ਇੱਕ ਤੋਂ ਇੱਕ ਰੰਗ ਨੇ। ਲੋ ਜੀ, ਇੱਕ ਆਏਗਾ ਸਭ ਦਾ ਫੇਵਰਟ ਡਿਜ਼ਾਈਨ ਜੀ ਆ ਵਾਲਾ, ਬਿਲਕੁਲ ਨਵਾਂ ਡਿਜ਼ਾਈਨ ਲਾਂਚ ਕਰ ਰਹੇ ਸਪੈਸ਼ਲ ਕਰੀਮ ਕਲਰ ਦੇ ਵਿੱਚ, ਸੁਪਰ ਹਿੱਟ ਆਰਟੀਕਲ ਹੈ। ਸਭ ਤੋਂ ਜ਼ਿਆਦਾ ਡਿਮਾਂਡ ਆਉਂਦੀ ਹੈ ਕਰੀਮ ਰੰਗ ਦੀ। ਡਿਜ਼ਾਈਨਿੰਗ ਚੈੱਕ ਕਰੋ, ਸਾਰਾ ਸਵਾਰੋਵਸਕੀ ਵਰਕ ਦਾ ਕੰਮ ਨੈਕ ਦੇ ਉੱਤੇ, ਪ੍ਰਿੰਟਿੰਗ ਜ਼ਬਰਦਸਤ। ਆ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਹੈ। ਮੈਚਿੰਗ ਬਾਟਮ, ਆ ਦੁਪੱਟਾ। ਸਭ ਨੂੰ ਬੇਨਤੀ ਹੈ ਕਿ ਵੀਡੀਓ ਦੀ ਕੁਆਲਿਟੀ ਐਚ ਡੀ ਕਰਕੇ ਦੇਖਿਓ। ਲੋ ਜੀ, ਆਹ ਦੁਪੱਟਾ। ਸੋ ਹੁਣ ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰਨਾ WhatsApp ਤੇ। ਇੱਕ ਵਾਰੀ ਰਿਪੀਟ ਨਿਗਾਹ ਕਰਾ ਰਿਹਾ। ਇੱਕ ਤਾਂ ਕਰੀਮ ਆ ਗਿਆ ਸਾਢੇ ਚਾਰ ਸੌ ਰੇਂਜ ਚ। ਇੱਕ ਡਿਜ਼ਾਈਨ ਆ ਗਿਆ, ਇਹਦੇ ਤਿੰਨ ਚਾਰ ਰੰਗ ਨੇ, ਗ੍ਰੇ, ਲੈਮਨ ਤੇ ਇੱਕ ਗਾਜਰੀ ਆ। ਮੈਂ ਸੀ ਗ੍ਰੀਨ ਓਪਨ ਕਰਿਆ ਹੋਇਆ ਆਪਾਂ। ਲੋ ਜੀ, ਇੱਕ ਆਏਗਾ ਆਹ ਵਾਲਾ ਡਿਜ਼ਾਈਨ, ਗਾਜਰੀ ਆ ਗਿਆ, ਚਾਕਲੇਟ ਕਲਰ ਆ ਗਿਆ, ਫਰੋਜ਼ੀ ਕਲਰ ਆ ਗਿਆ ਤੇ ਇੱਕ ਆਏਗਾ ਜੀ ਰਾਮਾ ਗ੍ਰੀਨ, ਮੋਰ ਪੰਖੀ ਆ। ਇੱਕ ਡਿਜ਼ਾਈਨ ਆ ਜੀ, ਇਹਦੇ ਵਿੱਚ ਵੀ ਚਾਰ ਰੰਗ ਨੇ। ਆ ਵੀ ਡਿਜ਼ਾਈਨ ਬੜਾ ਸੋਹਣਾ ਹੈ। ਫਰੋਜ਼ੀ ਆ ਗਿਆ, ਯੈਲੋ ਆ ਗਿਆ, ਲਵੈਂਡਰ ਆ ਗਿਆ, ਹੌਟ ਪਿੰਕ ਆ ਗਿਆ। ਚਾਰ ਰੰਗ ਆ ਆ ਗਏ ਜੀ। ਰੇਟ ਸਾਢੇ ਚਾਰ ਸੌ ਹੋਲਸੇਲ ਪ੍ਰਾਈਸ। ਲੋ ਜੀ, ਪਰਪਲ, ਰਾਮਾ ਗ੍ਰੀਨ, ਯੈਲੋ ਤੇ ਆ ਗਿਆ ਇੱਕ ਗਾਜਰੀ। ਨੈਕਸਟ ਆ ਗਿਆ ਜੀ ਬਲੈਕ ਸੋਲੋ। ਇੱਕ ਆਰ ਡਿਜ਼ਾਈਨ ਸੀਗਾ ਹੈਂਡ ਵਰਕ ਵਾਲਾ ਨੈਕ ਤੇ, ਚਾਰ ਰੰਗ ਇਹਦੇ ਵਿੱਚ, ice blue, hot pink, Rama green, ਇੱਕ ਆਏਗਾ ਕਾਰਬਨ ਗ੍ਰੇ। ਇੱਕ ਆਏਗਾ ਜੀ ਆਹ ਵਾਲਾ ਡਿਜ਼ਾਈਨ, ਵਾਈਨ, ਗਾਜਰੀ, ਰੈੱਡ, ਮਸਟਰਡ ਤੇ ਬੜਾ ਪਿਆਰਾ ਏਅਰ ਫੋਰਸ ਕਲਰ। ਲੋ ਜੀ, ਇੱਕ ਆ ਸੋਲੋ ਆਏਗਾ ਵੀ ਸ਼ੇਪ ਵਾਲਾ ਡਿਜ਼ਾਈਨ, ਸੁਪਰ ਹਿੱਟ ਨਵਾਂ ਡਿਜ਼ਾਈਨ। ਇੱਕ ਆਏਗਾ ਜੀ ਆਹ ਵਾਲਾ ਡਿਜ਼ਾਈਨ, ਇਹਦੇ ਵਿੱਚ ਤਿੰਨ ਰੰਗ ਨੇ ਜੀ। ਆਹ ਡਿਜ਼ਾਈਨ ਓਪਨ ਕਰਿਆ ਹੋਇਆ ਜਿਹੜਾ, ਗਾਜਰੀ ਕਲਰ ਹੈ, ਯੈਲੋ ਰੰਗ ਹੈ ਤੇ ਇੱਕ ਰਾਮਾ ਗ੍ਰੀਨ ਹੈ, ਮੋਰ ਪੰਖੀ ਕਲਰ, ਬੜਾ ਪਿਆਰਾ ਕਲਰ ਹੈ। ਇੱਕ ਆਏਗਾ ਆਹ ਵਾਲਾ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ ਸੀਗਾ ਜਿਹੜਾ ਮਿਰਰ ਵਰਕ ਵਾਲਾ। ਇਹਦੇ ਵਿੱਚ ਆ ਗਏ ਜੀ ਕਲਰ ਬੜੇ ਪਿਆਰੇ। ਇੱਕ ਰੰਗ ਆਏਗਾ ਜੀ ਆਹ ਵਾਲਾ ਪਿੰਕ, ਇੱਕ ਆ ਗਿਆ ਯੈਲੋ ਤੇ ਇੱਕ ਆ ਗਿਆ ਗਾਜਰੀ ਤੇ ਇੱਕ ਆ ਗਿਆ ਫਰੋਜ਼ੀ। ਸੋ ਜਿਹੜਾ ਵੀ ਹੁਣ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ, ਜਿਹੜਾ ਨੰਬਰ ਮੈਂਸ਼ਨ ਕਰਿਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। Thank you so much.